ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। Scholarship application Chandigarh news. ਨੌਵੀਂ ਅਤੇ ਦਸਵੀਂ ਜਮਾਤ ਦੇ ਤਿੰਨ ਲੱਖ ਵਿਦਿਆਰਥੀਆਂ ਲਈ ਵਜ਼ੀਫਾ ਲਈ ਯੋਗ ਅਰਜ਼ੀਆਂ ਕੇਵਲ ਸਿਰਫ ਅਠਾਰਾਂ ਪ੍ਰਤੀਸ਼ਤ ਨੇ ਦਿੱਤੀਆਂ। ਚੰਡੀਗੜ੍ਹ ਨਿਊਜ਼। ਐਨ ਐਸ ਪੀ ਤੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਲਈ ਅਪਲਾਈ ਕਰਨ ਲਈ ਸਿਰਫ ਦਸ ਦਿਨ ਬਾਕੀ। ਤਿੰਨ ਲੱਖ ਸਟੂਡੈਂਟ ਆਫ ਨੌਵੀਂ ਐਂਡ ਦਸਵੀਂ class are eligible for scholarship. News Matric scholarship for S C and others component one ਅਤੇ ਸੀਡਸ ਟੂ ਯੋਜਨਾ ਦੇ ਤਹਿਤ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਤਹਿਤ ਐਨ ਐਸ ਪੀ ਰਾਸ਼ਟਰੀ ਸਕਾਲਰਸ਼ਿਪ ਪੋਰਟਲ ਪੋਰਟਲ 'ਤੇ ਵਿਦਿਆਰਥੀਆਂ ਦੀਆਂ ਅਰਜ਼ੀਆਂ ਅਪਲੋਡ ਕਰਨਾ ਅਧਿਆਪਕਾਂ ਲਈ ਮੁਸ਼ਕਲ ਬਣ ਗਿਆ ਹੈ, ਕਿਉਂਕਿ ਕੁਝ ਵਿਦਿਆਰਥੀਆਂ ਦੇ ਨਾਮ, ਕੁਝ ਦੇ ਆਧਾਰ ਕਾਰਡ ਅਤੇ ਕੁਝ ਦੇ ਪਤੇ ਮੇਲ ਨਹੀਂ ਖਾਂਦੇ ਜਾਂ ਕਿਸੇ ਦਾ ਆਮਦਨ ਸਰਟੀਫਿਕੇਟ ਨਹੀਂ ਬਣਾਇਆ ਗਿਆ ਹੈ। ਇਹ ਸਰਟੀਫਿਕੇਟ ਹਰ ਸਾਲ ਤਿਆਰ ਕੀਤਾ ਜਾਂਦਾ ਹੈ। ਇਸ ਕਾਰਨ ਹੁਣ ਤੱਕ ਨੌਵੀਂ ਅਤੇ ਦਸਵੀਂ ਜਮਾਤ ਦੇ ਤਿੰਨ ਲੱਖ ਅੱਠ ਸੌ ਉਣਾਹਠ ਵਿਦਿਆਰਥੀਆਂ ਵਿੱਚੋਂ ਸਿਰਫ ਚੁਰੰਜਾ ਸੌ ਉਨਾਸੀ ਵਿਦਿਆਰਥੀ ਅਤੇ ਸੈਕੰਡਰੀ ਐਲੀਮੈਂਟਰੀ ਦੇ ਅਠਾਈ ਸੌ ਪੈਂਤੀ ਵਿਦਿਆਰਥੀਆਂ ਵਿੱਚੋਂ ਬਵੰਜਾ ਵਿਦਿਆਰਥੀ ਹੀ ਅਪਲਾਈ ਕਰ ਸਕੇ ਹਨ। ਆਖਰੀ ਮਿਤੀ ਉਨੱਤੀ ਜਨਵਰੀ ਹੈ, ਮਤਲਬ ਸਿਰਫ ਦਸ ਦਿਨ ਬਚੇ ਹਨ। ਸਿੱਖਿਆ ਵਿਭਾਗ ਵੱਲੋਂ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਵਾਰ-ਵਾਰ ਪੱਤਰ ਲਿਖਿਆ ਜਾ ਰਿਹਾ ਹੈ। ਵਿਭਾਗ ਨੇ ਸੋਲਾਂ ਜਨਵਰੀ ਨੂੰ ਤੀਸਰਾ ਪੱਤਰ ਲਿਖ ਕੇ ਇੰਨੀਆਂ ਘੱਟ ਅਰਜ਼ੀਆਂ ਸੰਬੰਧੀ ਜਵਾਬ ਮੰਗਿਆ।